ਬਹੁਤ ਹੀ ਮੰਦਭਾਗੀ ਖਬਰ ਆ ਦੋਸਤੋ, ਤਲਵੰਡੀ ਸਾਬੋ ਹਲਕਾ। ਆਹ ਦੇਖੋ ਗੰਢੇ ਪੱਟੇ ਐ, ਕੋਈ ਆਪਾਂ ਨਸ਼ੇੜੀ ਨਹੀਂ ਕਹਿ ਸਕਦੇ, ਕੁਛ ਨਹੀਂ ਕਹਿ ਸਕਦੇ। ਜਿਹੜੇ ਚੋਰ ਸੀ, ਚੋਰਾਂ ਨੇ ਚੁਕੰਨੇ ਹੋ ਕੇ ਪੂਰੇ ਫੇਰ ਚੋਰੀ ਕਰੀ ਐ। ਗੰਢੇ ਪੱਟੇ ਸੀਗੇ, ਸਾਡੇ ਭਰਾ ਨੇ ਗੰਢੇ ਲਾਏ ਸੀ, ਗੁਰਸੇਵਕ ਸਿੱਧੂ ਨੇ। ਜਿਹੜੇ ਭਰਾ ਨੇ ਜਦੋਂ ਨਾਲੀ ਟੁੱਟੀ ਸੀ, ਹੜ੍ਹ ਆਏ ਸੀ, ਉਦੋਂ ਫੱਕ ਲਾਈ ਸੀ, ਪਨੀਰੀ ਲਾਈ ਸੀ ਉਹਨਾਂ ਦੀ ਸੇਵਾ ਲਈ ਡੇਢ ਦੋ ਸੌ ਕਿੱਲੇ ਏਕੜ ਦੀ, ਤੇ ਉਹ ਸੇਵਾ ਦੇ ਵਿੱਚੋਂ ਵਿਚਾਰਾ ਸਰਦੂਲੇ ਵਾਲੇ ਤੋਂ ਫੱਕ ਲਿਆਇਆ ਸੀ ਗੰਢਿਆਂ ਦੀ, ਤੇ ਚੋਰਾਂ ਨੇ ਸਾਰੇ ਗੰਢੇ ਜਿੰਨੇ ਸੀਗੇ ਪੱਟ ਕੇ, ਭੂਕਾਂ ਤੋੜ ਕੇ, ਸਾਰੀਆਂ ਭੂਕਾਂ ਹੱਥੀਂ ਤੋੜੀਆਂ, ਹੱਥੀਂ ਗੰਢੇ ਪੱਟੇ ਆ। ਪਾਣੀ ਲੱਗਿਆ ਸੀ, ਆਪਾਂ ਨੂੰ ਐਂ ਹੁੰਦਾ ਗੰਢੇ ਮੋਟੇ ਹੋਣਗੇ ਯਾਰ, ਪਾਣੀ ਲਾਗੀਏ, ਤੇ ਆਹ ਦੇਖੋ ਕਿਵੇਂ ਉਹ ਕਰੀਆਂ, ਤੇ ਹੱਥਾਂ ਨਾਲ ਸਾਰੀਆਂ ਭੂਕਾਂ ਤੋੜ ਤੋੜ ਕੇ ਆਏ ਇੱਥੇ ਹੀ ਛੱਡ ਕੇ ਗਿਆ। ਨਿਚਤੇ ਹੋ ਕੇ ਪੱਟੇ ਆ ਗੰਢੇ, ਕੋਈ ਗੰਢਾ ਵੀ, ਇੰਨੀਆਂ ਕਿਆਰੀਆਂ ਸੀ, ਕੋਈ ਨਹੀਂ ਛੱਡਿਆ। ਤੇ ਬਾਕੀ ਬਾਈ ਤੋਂ ਪੁੱਛਾਂਗੇ, ਗੁਰਸੇਵਕ ਤੋਂ, ਕਿੰਨੇ ਕੁ ਗੰਢੇ ਸੀ ਸਾਰੇ ਤੁਹਾਨੂੰ ਦੱਸੂਗਾ। ਤੇ ਇਕੱਲੇ ਗੰਢੇ ਨਹੀਂ ਪੱਟੇ ਹੈਗੇ। ਆਹ ਦੇਖੋ ਜਿਹੜੀ ਨੇ ਸੋਲਰ ਮੋਟਰ ਵਾਲੀਆਂ ਪਲੇਟਾਂ ਪੈਨਲਾਂ ਦੇ ਉੱਤੇ ਦੇਖੋ, ਆ ਜਿਹੜੀਆਂ ਮਿਰਚਾਂ ਵੀ ਵਿੱਚ ਸੀਗੀਆਂ ਲੱਗੀਆਂ ਹੋਈਆਂ, ਮਿਰਚਾਂ ਵਾਲੇ ਤੇ ਕੱਦੂਆਂ ਦੀਆਂ ਬੱਲਾਂ, ਬੈਂਗਣਾਂ ਦੇ ਬੂਝੇ ਆਹ ਸਾਰੇ ਤੋੜ ਕੇ ਉੱਤੇ ਸਿੱਟੇ ਆ ਪੱਟ ਕੇ। ਤੇ ਬਾਕੀ ਜਿਹੜੀ ਲਸਣ ਸੀਗੀ, ਲਸਣ ਨਹੀਂ ਛੱਡੀ, ਇੰਨੀ ਸੋਹਣੀ ਮੋਟੀ ਲਸਣ ਸੀ, ਆਹ ਕਿਤੇ ਡਿੱਗ ਪਈ ਉਹਨਾਂ ਤੋਂ, ਸਾਰੀ ਲਸਣ ਲੈ ਗਏ। ਇੱਧਰ ਟੁੱਟਮਾ ਲਾਇਆ ਸੀ ਕੁਛ ਗੰਢੇ, ਉੱਧਰ ਵੀ ਲੈ ਗਏ। ਇੱਕ ਆਪਾਂ ਨੂੰ ਰੱਖਣਾ ਪਊਗਾ, ਜੇ ਏਕਾ ਨਾ ਰੱਖਾਂਗੇ, ਇਹ ਇਕੱਲੇ ਗੰਢੇ ਨਹੀਂ, ਹੋਰ ਵੀ ਕੁਛ ਨਹੀਂ ਛੱਡਦੇ ਇਹ। ਸੇਵਕ ਬਾਈ, ਕਿੰਨੇ ਕੁ ਸੀਗੇ ਗੰਢੇ ਆਪਣੇ?
ਇਹ ਜਦਾਰ ਹੋ ਸਕਦਾ ਵੀ ਦਸ ਬਾਰਾਂ ਮਣ ਦੇ ਔਸਤ ਲਾਉਣੇ ਵੀ ਸੀਗੇ, ਹੋਣਗੇ ਤਾਂ ਵੱਧ ਹੀ ਗਏ।
ਦਸ ਬਾਰਾਂ ਉਸ ਤੁਸੀਂ ਮੰਨ ਲਾ ਮਣ ਹੋਣਗੇ।
ਹਾਂ
ਗੰਢੇ ਤਾਂ ਭਾਵੇਂ ਆਪਣੇ ਵੀਹ ਕਿੱਲੇ ਹੋਣ, ਚੋਰੀ ਤਾਂ ਚੋਰੀ ਆ ਨਾ।
ਹਾਂ, ਚੋਰੀ ਤਾਂ ਚੋਰੀ ਹੈਗੀ।
ਹਾਂ,
ਤੇ ਚੱਲ ਗੰਢੇ ਦਾ ਪੱਟ ਕੇ ਲਿਜਾਣੇ ਸੀ ਲਿਜਾਣੇ ਸੀ ਬੱਲਾਂ ਵੀ ਦੇਖ ਲਓ ਤੁਸੀਂ, ਮਿਰਚਾਂ ਦੇ ਬੂਟੇ ਸੀ, ਪੂਰਾ ਫਲ ਦੇ ਰਹੇ ਸੀ ਉਹਨਾਂ ਤੇ, ਕੱਦੂਆਂ ਦੀਆਂ ਬੱਲਾਂ, ਚੱਪਣ ਕੱਦੂ, ਉਹ ਦੇਖੋ ਤੁਸੀਂ ਉੱਤੇ ਸਿੱਟੇ, ਮਿਰਚਾਂ ਮੁਰਚਾਂ ਦੇ ਕੁਛ ਵੀ ਫਾਈਨਲਾਂ ਦੇ ਉੱਤੇ ਪੱਟ ਪੱਟ ਸੁੱਟ ਗਏ ਸਾਰੇ।
ਮੰਨ ਲਓ ਜਿਹੜੇ ਗੰਢੇ ਤਾਂ ਲਿਆਉਣ ਵਾਲੇ ਲੈ ਗਏ, ਲਸਣ ਵੀ ਲੈ ਗਏ, ਤੇ ਜਿਹੜੇ ਚੋਰ ਸੀ ਉਹ ਇੱਧਰ ਦੀ ਲੰਘੇ ਨੇ।
ਹਾਂ ਹਾਂ, ਆ ਮੱਕੀ ਦੇ ਬੀਜ ਦੀ ਪਈ, ਉਹ ਸੜਕ ਤੇ ਜਾ ਕੇ।
ਆਹ ਚੋਰ ਲੰਘੇ ਆ ਬਾਈ ਜੀ, ਮੱਕੀ ਬੀਜੀ ਸੀ ਕਿਸੇ ਦੀ ਭਰਾ ਦੀ, ਜਿਹੜੀ ਆਪਣਾ ਜੱਜਲ ਤੋਂ ਲਾਲਿਆਣੇ ਨੂੰ ਸੜਕ ਜਾਂਦੀ ਹੈ, ਲੀਲੇ ਦੇ ਸੈਲਰ ਦੇ ਲਵੇ। ਇੱਧਰ ਇਹਨਾਂ ਨੇ ਸੜਕ ਤੇ ਲਾਈ ਸੀ ਗੱਡੀ, ਗੱਡੀ ਖੜਾ ਕੇ ਪਿੰਡ ਜੱਜਲ ਨੂੰ ਗੱਡੀ ਮੁੜੀ ਹੈ। ਤੇ ਨਿਗਾਹ ਰੱਖਿਓ, ਤੇ ਜਿਹੜੇ ਭਰਾਵਾਂ ਦੇ ਕੈਮਰੇ ਲੱਗੇ ਆ ਪਿੰਡ ਜੱਜਲ ਵਾਲਿਆਂ ਦੇ, ਤੇ ਸਾਰੇ ਸਾਰੇ ਭਰਾ ਬਣ ਕੇ ਚੈੱਕ ਰਾਤ ਦੀ ਅੱਜ ਦੀ, ਮੰਨ ਲਾ ਤਰੀਕ ਹੈਗੀ ਇੱਕ ਅੱਜ, ਤੇ ਕੱਲ੍ਹ ਤੀਹ ਤਰੀਕ ਦੀ ਰਾਤ ਦੀ ਵੀਡੀਓ ਚੈੱਕ ਕਰ ਲਿਓ ਸਾਰੇ, ਕੱਢ ਕੇ ਦੇਖ ਲਿਓ ਆਪਦੇ ਆਪਦੇ ਮੋਬਾਈਲਾਂ 'ਚ। ਤੇ ਚੋਰ ਆਪਾਂ ਜ਼ਰੂਰ ਫੜਨੇ ਆ। ਕੱਲ੍ਹ ਨੂੰ ਆਪਣੇ ਅੱਜ ਗੰਢੇ ਪੱਟੇ ਆ, ਕੱਲ੍ਹ ਨੂੰ ਹੋਰ ਵੀ ਚੋਰੀਆਂ ਕਰਨਗੇ, ਘਰਾਂ ਨੂੰ ਵੀ ਚੁੰਬੜਨਗੇ ਇਹ, ਤੇ ਮੋਟਰਾਂ ਤੇ ਛੱਡਦੇ ਕੁਛ ਨਹੀਂ।
ਭੂਆ ਦਿਨੋਂ ਦਿਨ ਚੋਰੀਆਂ ਦਾ ਕੰਮ ਵੱਧ ਰਿਹਾ।
ਹੁਣ ਆਪਾਂ ਨੂੰ ਬਿੜਕ ਆਪਦੀ ਰੱਖਣੀ ਪਊ ਜ਼ਰੂਰ, ਕੋਈ ਐ ਨਹੀਂ ਰਾਤ ਨੂੰ ਰੱਖਣੀ ਹੈ, ਦਿਨੇ ਵੀ ਗੇੜਾ ਮਾਰਿਆ ਕਰੋ ਤੇ ਸਾਰੀ ਆਪਾਂ ਨੂੰ ਗੌਰ ਰੱਖਣੀ ਪਊ ਪੂਰੀ। ਤੇ ਆਹ ਦੇਖੋ ਕੀ ਹਾਲ ਕੀਤਾ ਗੰਢੇ ਜਿਹੜੇ ਆ ਨਾ, ਮਰੋੜ ਮਰੋੜ ਕੇ ਐ ਚਿੱਤੇ ਹੋ ਕੇ ਬੰਦਿਆਂ ਨੇ ਉਹ ਕਰੇ ਆ ਐ ਮਰੋੜ ਕੇ।
ਆ ਦੇਖੋ ਜੀ, ਐਡੇ ਐਡੇ ਗੰਢੇ ਸੀਗੇ, ਐਡੇ ਐਡੇ ਗੰਢੇ।
ਉਹ ਉੱਥੇ ਜੇ ਖੜਿਆ ਡਬਲ ਸਹੀ।
ਆਹ ਤਾਂ ਗੰਢੇ ਸੀ ਨਾ ਜਿਹੜੇ ਇੱਧਰ ਸੀਗੇ ਤੇ ਉੱਧਰ ਪਏ ਆ, ਉਹ ਇਦੋਂ ਵੀ ਡਬਲ ਗੰਢੇ ਨੇ ਜਿਹੜੇ ਪੂਰੇ ਵਧੀਆ ਗੰਢੇ ਬਣੇ ਸੀ ਸਾਰੇ, ਕੋਈ ਨਹੀਂ ਗੰਢਾ ਛੱਡਿਆ ਇਹਨਾਂ ਨੇ। ਮੰਨ ਲਓ ਆਹ ਦਿਖਾ ਰਿਹਾ ਤੁਹਾਨੂੰ ਭੂਕਾਂ ਸਾਰੀਆਂ। ਹਲਕਾ ਤਲਵੰਡੀ ਸਾਬੋ ਪਿੰਡ ਜੱਜਲ ਦੀ ਵੀਡੀਓ ਪਾ ਰਹੇ ਆਪਾਂ। ਤੇ ਨਿਗਾਹ ਸ਼ਾਨੀ ਆਪਾਂ ਨੂੰ ਪਊਗੀ ਰੱਖਣੀ, ਇਹਦੇ ਵਿੱਚ ਨਿਗਾਹ ਹੀ ਨਹੀਂ ਰੱਖਣੀ ਵੀ ਆਪਦੇ ਆਪਦੇ ਖੇਤ ਦੀ ਰੱਖਣੀ ਹੈ ਤੇ ਆਪਦੇ ਆਪਦੇ ਮਕਾਨ ਦੀ ਘਰ ਦੀ ਰੱਖਣੀ ਹੈ, ਤੇ ਦੂਜਿਆਂ ਕੰਨੀ ਵੀ ਆਪਾਂ ਨੂੰ ਗੌਰ ਕਰਨੀ ਪਊ। ਤੇ ਜੇ ਕੋਈ ਚੋਰ ਦਾ ਪਤਾ ਲੱਗਿਆ, ਫੜਿਆ ਚੋਰ, ਆਪਾਂ ਬੁਲਾਉਣਾ ਕਿਸੇ ਨੂੰ ਨਹੀਂ।
ਪੱਗ ਨਾਲੋਂ ਪਾੜਿਆ ਹੋਇਆ,
ਉਹਨਾਂ ਜਿਹੜੇ ਚੋਰ ਆਏ ਸੀ ਉਹਨਾਂ ਦਾ ਪਰਨਾ ਰਹਿ ਗਿਆ ਇਕੱਲਾ, ਆਹ ਕਲਰ ਦਾ ਪਰਨਾ ਹੈ, ਜੇ ਕਿਸੇ ਨੇ ਬੰਨਿਆ ਦੇਖ ਲਿਆ ਤੇ ਪਤਾ ਵੀ ਲੱਗਦਾ ਕਲਰ ਦਾ ਕਿਸੇ ਨੂੰ।
ਪੱਗ ਦੇ ਨਾਲੋਂ ਕੱਟਿਆ ਹੋਇਆ।
ਤੇ ਪੱਗ ਦੇ ਨਾਲੋਂ ਪਾੜਿਆ, ਵਿਚਾਲਿਓਂ ਪਾੜਿਆ ਹੋਇਆ, ਪੱਗ ਨਾਲੋਂ ਪਾੜਿਆ ਹੋਇਆ।
ਹਾਂ ਹਾਂ, ਬਚਾ ਲਓ, ਆ ਦੇਖਾ ਦੇਖਦਾ
ਤੇ ਆ ਪਰਨੇ ਤੋਂ ਵੀ ਫੜੇ ਜਾ ਸਕਦੇ ਆ ਬੰਦੇ। ਤੇ ਆਪਾਂ ਨੂੰ ਪਿੰਡ 'ਚ ਪਤਾ ਹੀ ਹੁੰਦਾ ਕਿਹਦੇ ਪਰਨਾ ਵਾ, ਨਵਾਂ ਪਰਨਾ, ਕੋਈ ਪੁਰਾਣਾ ਨਹੀਂ ਹੈਗਾ ਇਹ। ਤੇ ਪੱਗ ਦੇ ਨਾਲੋਂ ਪਾੜਿਆ ਹੋਇਆ, ਬਿਲਕੁਲ ਨਵਾਂ ਹੈ। ਤੇ ਕਿਸੇ ਭਰਾ ਨੂੰ ਪਤਾ ਹੋਇਆ ਪਿੰਡ ਜੱਜਲ ਦੇ, ਕਿਤੋਂ ਵੀ ਪਤਾ ਹੋਵੇ ਤਾਂ ਮੈਸੇਜ ਜ਼ਰੂਰ ਕਰ ਦੇਣਾ, ਕਮੈਂਟ ਦੇ ਵਿੱਚ ਦੱਸ ਦੇਣਾ। ਤੇ ਬਾਕੀ ਕੈਮਰੇ ਵਾਲੇ ਭਰਾਵਾਂ ਨੂੰ ਜਿਹੜੀ ਬੇਨਤੀ ਕਰੀ ਆ ਉਹ ਜ਼ਰੂਰ ਦੇਖ ਲੈਣਾ।
ਇਹਨਾਂ ਕੈਮਰੇ ਚੈੱਕ ਕਰ ਲਓ।
ਹਾਂ, ਕੈਮਰੇ ਜ਼ਰੂਰ ਚੈੱਕ ਕਰਿਓ ਭਰਾ ਬਣ ਕੇ, ਕਿਉਂ ਕੈਮਰੇ ਤੁਸੀਂ ਆਪ ਚੈੱਕ ਕਰਕੇ ਦੱਸ ਦਿਓ ਸਾਨੂੰ। ਨਹੀਂ ਸਾਨੂੰ ਹੁਣ ਕੈਮਰਿਆਂ ਸਾਰਿਆਂ ਦਾ ਪਤਾ ਹੈ ਪਿੰਡ ਕਿੱਥੇ ਕਿੱਥੇ ਕਿਹਦੇ ਕਿਹਦੇ ਲੱਗੇ ਆ, ਅਸੀਂ ਵਿੱਚ ਬੋਲ ਕੇ ਨਹੀਂ ਦੱਸਦੇ। ਤੇ ਸਾਨੂੰ ਜ਼ਰੂਰ ਆਪ ਹੀ ਦੱਸ ਦਿਓ, ਆਪ ਹੀ ਦੇਖ ਕੇ, ਕਿਉਂ ਬੰਦਿਆਂ ਨੇ ਕਿੱਥੇ ਦਸ ਬੰਦਿਆਂ ਨੇ ਇਕੱਠੇ ਹੋ ਕੇ ਆਉਣਾ ਆਪਣੇ ਕੈਮਰੇ ਚੈੱਕ ਕਰਨੇ ਆ ਕੇ, ਤੇ ਕਿੱਥੇ ਤੁਸੀਂ ਆਪ ਹੀ ਚੈੱਕ ਕਰ ਲੈਣਾ, ਤੇ ਉਹ ਜ਼ਰੂਰ ਚੈੱਕ ਕਰ ਲਿਓ। ਤੇ ਤੀਹ ਤਰੀਕ ਦੀ ਰਾਤ ਦੀ ਹੈ ਇਹ।
ਇਹ ਪਿੰਡ ਬੰਨੀ ਆ।
ਹਾਂ, ਗਏ ਪਿੰਡ ਜੱਜਲ ਕੰਨੀ ਹੈ ਤੇ ਲਾਲਿਆਂ ਵਾਲੀ ਰੋਡ ਤੇ ਸੀ, ਸੜਕ ਤੇ ਲਾਲਿਆਂ ਵਾਲੀ ਤੇ। ਤੇ ਐਂ ਆਪਾਂ ਤਾਂ ਫਸਲ ਨੂੰ ਪਾਲਦੇ ਹਾਂ, ਦੁੱਖ ਕਿੰਨਾ ਆਉਂਦਾ। ਜਦੋਂ ਹੁਣ ਮੰਨ ਲਓ ਤੁਸੀਂ ਕਣਕਾਂ ਨੂੰ ਅੱਗ ਲੱਗੀ ਹੈ, ਆਪਾਂ ਪੰਜ ਪੰਜ ਛੇ ਛੇ ਮਹੀਨੇ ਪਾਲੀਆਂ ਸੀ ਫਸਲਾਂ, ਤੇ ਉਦੋਂ ਵੀ ਦੁੱਖ ਕਿੰਨਾ ਹੋਇਆ। ਤੇ ਹੁਣ ਗੰਢੇ ਪਾਲੇ ਸੀ ਜਿਹੜੇ, ਦੁੱਖ ਉਦੋਂ ਵੀ ਉਨਾ ਹੀ ਹੋਇਆ। ਇਹਦਾ ਵਿਚਾਰੇ ਨੇ ਕੱਖ ਵੀ ਨਹੀਂ ਛੱਡੇ ਸੀ ਵਿੱਚ, ਕੱਖ ਵੀ ਐਂ ਗੋਡਾ ਗਡਾਈ ਪੂਰੀ ਕਰੀ ਸੀ, ਮਿਹਨਤ ਕਰਨ ਵਾਲਾ ਬੰਦਾ।